ਆਓ ਪੰਜਾਬੀ ਸਿੱਖੀਏ। ਵਰਣਮਾਲਾ। ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਙੰਙਾ, ਚੱਚਾ, ਛੱਛਾ, ਜੱਜਾ, ਝੱਝਾ, ਞਈਆਂ, ਟੈਂਕਾ, ਠੱਠਾ, ਡੱਡਾ, ਢੱਡਾ, ਣਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ੜਾੜਾ। ਸੱਸੇ ਪੈਰ ਬਿੰਦੀ ਛਾ ਬੋਲੇ, ਖੱਖੇ ਪੈਰ ਬਿੰਦੀ ਖ ਬੋਲੇ, ਗੱਗੇ ਪੈਰ ਬਿੰਦੀ ਗ ਬੋਲੇ, ਜੱਜੇ ਪੈਰ ਬਿੰਦੀ ਜ਼ ਬੋਲੇ, ਫੱਫੇ ਪੈਰ ਬਿੰਦੀ ਫ ਬੋਲੇ, ਲੱਲੇ ਪੈਰ ਬਿੰਦੀ ਲ ਬੋਲੇ। ਇਹ ਆਪਣੀ ਵਰਣਮਾਲਾ, ਪੈਂਤੀ ਅੱਖਰੀ ਵੀ ਕਹਿੰਦੇ ਆ, ਜਿਹਦੇ ਵਿੱਚ ਨਾਲ ਛੇ ਅੱਖਰ ਇਹ ਵਾਲੇ ਐਡ ਕੀਤੇ ਹੋਏ ਨੇ। ਕਈ ਜਗ੍ਹਾ ਤੇ ਇਹ ਵਾਲਾ ਛੱਛਾ ਨਹੀਂ ਲੱਗਦਾ ਤੇ ਉੱਥੇ ਇਹ ਵਾਲਾ ਛੱਛਾ ਲੱਗਦਾ, ਸੱਸੇ ਪੈਰ ਬਿੰਦੀ ਵਾਲਾ।